ਤੋਂ ਪਹਿਲਾਂ ਇਹਨਾਂ ਨੂੰ ਲੋਹਾਂ ਤੇ ਤਪਾਇਆ ਸੀ। ਐਵੇਂ ਨਾ ਪਿਆ ਇਹਨਾਂ ਨੂੰ ਸ਼ਹਾਦਤਾਂ ਦਾ ਸ਼ੌਕ ਹੈ, ਯਾਦ ਇਹਨਾਂ ਨੂੰ ਹਰ ਵੇਲੇ ਚਾਂਦਨੀ ਦਾ ਚੌਕ ਹੈ। ਆਰਿਆਂ ਦੇ ਨਾਲ ਇਹ ਦੋ ਫਾੜ ਹੋਣ ਰਿੱਝਿਆ, ਕਈ ਵਾਰ ਦੇਗ ਦੇ ਉਬਾਲਿਆਂ 'ਚ ਰਿੱਝਿਆ। ਤੇ ਇੰਨੀ ਸ਼ਾਨਦਾਰ ਜਿਹੜੀ ਸਿੱਖੀ ਦੀ ਉਸਾਰੀ ਏ, ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਤੇ ਉਸਾਰੀ ਏ। ਅੱਜ ਇੱਥੇ ਦੀ ਮੇਰੀ ਇਕੱਤਰਤਾ, ਆਪ ਜੀ ਸਾਰੇ ਜਾਣਦੇ ਹੋ ਕਿ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਅੱਜ ਵਿਸ਼ਵ ਭਰ ਦੇ ਵਿੱਚ ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਬਾਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੀ ਬਾਣੀ ਉਚਾਰਨ ਕਰਦੇ ਨੇ, ਕਹਿੰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਤਿਲਕ ਤੇ ਜੰਜੂ ਇਹ ਦੋਨੋਂ ਉਸ ਵੇਲੇ ਦੀ ਉਹ ਮਰਿਆਦਾ ਸਨ ਜਿਹੜੇ ਸਿੱਖ ਨਹੀਂ ਸਨ ਧਾਰਨ ਕਰਦੇ, ਪੰਡਤ ਲੋਕ, ਹਿੰਦੂ ਲੋਕ ਧਾਰਨ ਕਰਦੇ ਸਨ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਪ੍ਰਭਤਾ ਕਹਿੰਦੇ ਨੇ ਕਿਸੇ ਦੀ ਆਇਡੈਂਟੀਟੀ ਨੂੰ। ਕਿਸੇ ਦੇ ਵਿੱਚ ਕੋਈ ਬੰਦਾ ਆਫਿਸ ਜਾਂਦਾ ਹੈ, ਉਹਦਾ ਆਪਣਾ I card ਬਣਦਾ ਹੈ। ਤੇ ਏਦਾਂ ਹੀ ਗੁਰੂ ਗੋਬਿੰਦ ਸਿੰਘ, ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਉਸ ਵੇਲੇ ਜਿਹੜੀ ਹਿੰਦੁਸਤਾਨ ਦੀ ਆਇਡੈਂਟੀਟੀ ਸੀ, ਉਹ ਸੀ ਹਿੰਦੂ ਧਰਮ। ਹਿੰਦੂ ਧਰਮ ਦੇ ਵਿੱਚ ਜਿਹੜੇ ਪੰਡਤ ਸਨ, ਸਾਧੂ ਸਨ, ਉਹਨਾਂ ਦੀ ਆਪਣੀ ਇੱਕ ਪਛਾਣ ਸੀ। ਉਹ ਧੋਤੀ ਬੰਨ੍ਹਦੇ ਸਨ, ਤਿਲਕ ਲਾਉਂਦੇ ਸਨ, ਮੰਦਰਾਂ ਦੇ ਟੱਲ ਵਜਾਉਂਦੇ ਸਨ ਤੇ ਆਪਣੇ ਸਿਰ ਉੱਤੇ ਬੋਦੀ ਰੱਖਦੇ ਸਨ। ਪਰ ਕਹਿੰਦੇ ਨੇ ਉਸ ਵੇਲੇ ਦੇ ਇਸ ਧਰਮ ਰੂਪੀ ਜੋ ਧਰਮ ਚੱਲ ਰਿਹਾ ਸੀ, ਉਹਨੂੰ ਠੱਲ ਪਾਉਣ ਵਾਸਤੇ ਕਿ ਇਹਨੂੰ ਮਲੀਆਮੇਟ ਕੀਤਾ ਜਾਏ, ਖਤਮ ਕੀਤਾ ਜਾਏ, ਤੇ ਉਸ ਵੇਲੇ ਇੱਕ ਨਿਰਦਈ ਸ਼ਾਸਕ ਜਿਹਦਾ ਨਾਮ ਇਤਿਹਾਸ ਵਿੱਚ ਆਇਆ ਔਰੰਗਜ਼ੇਬ। ਔਰੰਗਜ਼ੇਬ ਚਾਹੁੰਦਾ ਸੀਗਾ ਕਿ ਸਾਰੇ ਪਾਸੇ ਮੁਗਲ ਰਾਜ ਹੋਏ, ਕੋਈ ਵੀ ਹਿੰਦੂ ਨਾ ਹੋਏ। ਔਰੰਗਜ਼ੇਬ ਇੰਨਾ ਸਿਆਸੀ ਬੰਦਾ ਸੀਗਾ ਕਿ ਉਹ ਹਮੇਸ਼ਾ ਸਿਆਸਤ ਨੂੰ ਅੱਗੇ ਰੱਖਦਾ ਸੀ। ਹੁਣ ਯਾਦ ਰੱਖਿਓ, ਉਹਦੇ ਹੀ ਮਹਿਲ ਦੇ ਵਿੱਚ ਰਾਜਾ ਰਾਮ ਰਾਏ ਵਰਗੇ, ਇਹੋ ਜਿਹੇ ਬੰਦੇ ਸਨ ਜਿਹੜੇ ਹਿੰਦੂ ਸਨ, ਉਹਨਾਂ ਨੂੰ ਉਹਨੇ ਮੁਸਲਮਾਨ ਕਿਉਂ ਨਹੀਂ ਕੀਤਾ? ਕਿਉਂਕਿ ਉਹ ਆਪ ਉਹਦੇ ਕਲਾਵੇ ਵਿੱਚ ਸਨ। ਜਿਹੜੇ ਜਿਹੜੇ ਉਹਦੀ ਗੱਲ ਮੰਨਦੇ ਸਨ, ਉਹਨਾਂ ਉੱਤੇ ਜ਼ੋਰ ਨਹੀਂ ਲਾਉਂਦਾ ਸੀ, ਪਰ ਜਿਹੜੇ ਪਾਸੇ ਧਰਮ ਦਾ ਪ੍ਰਚਾਰ ਹੋ ਰਿਹਾ ਹੈ, ਜਿਹੜੇ ਪਾਸੇ ਲੋਕ ਹਿੰਦੂ ਧਰਮ ਨੂੰ ਬੜ੍ਹਾਵਾ ਦੇ ਰਹੇ ਨੇ, ਉੱਥੇ ਜਾ ਕੇ ਉਹਨੇ ਜ਼ੋਰ ਲਾਣਾ। ਇੱਥੇ ਤੱਕ ਕਹਾਵਤ ਬਣੀ ਹੋਈ ਸੀ ਕਿ ਜਿਹੜਾ ਔਰੰਗਜ਼ੇਬ ਏ, ਇੰਨਾ ਨਿਰਦਈ ਏ ਕਿ ਉਹ ਕੁਰਾਨ ਦੀਆਂ ਆਇਤਾਂ ਦੀਆਂ ਜਿਲਦਾਂ ਨੂੰ ਪਾੜ ਕੇ ਵੇਚ ਕੇ ਕੁਰਾਨ ਪ੍ਰਸ਼ਾਦਾ ਛਕਦਾ ਹੈ, ਭੋਜਨ ਛਕਦਾ ਹੈ। ਦੂਜੇ ਪਾਸੇ 1.25 ਮਣ ਜੰਜੂ ਲਾਹ ਕੇ ਉਹ ਰੋਟੀ ਖਾਂਦਾ ਹੈ। ਅਗਰ ਉਹਦੀ ਨਿਰਦਇਤਾ ਦੀ ਗੱਲ ਕਰੀਏ, ਆਪਣੇ ਪਿਤਾ ਨੂੰ ਕੈਦ ਕਰਨ ਵਾਲਾ ਉਹ ਨਿਰਦਈ ਬਾਦਸ਼ਾਹ। ਮੁਸਲਮਾਨੀ ਧਰਮ ਦੇ ਵਿੱਚ ਜਦੋਂ ਈਦ ਆਂਦੀ ਹੈ ਨਾ, ਈਦ ਦੇ ਵਿੱਚ ਪੁੱਤਰ ਲੋਕ, ਨੂੰਹਾਂ ਆਪਣੇ ਪਿਤਾ ਨੂੰ, ਆਪਣੇ ਸਹੁਰਿਆਂ ਨੂੰ ਕੁਝ ਉਪਹਾਰ ਦਿੰਦੀਆਂ ਨੇ। ਜਦੋਂ ਆਪਣਾ ਪਿਤਾ ਸ਼ਾਹਜਹਾਂ ਕੈਦ ਦੇ ਵਿੱਚ ਕੀਤਾ ਹੋਇਆ ਹੈ, ਤੇ ਸ਼ਾਹਜਹਾਂ ਆਖਦਾ ਹੈ, ਕਹਿੰਦਾ, ਔਰੰਗਜ਼ੇਬ, ਤੂੰ ਮੈਨੂੰ ਜੇਲ੍ਹ ਵਿੱਚ ਤੇ ਕਰ ਦਿੱਤਾ, ਪਰ ਤੈਨੂੰ ਪਤਾ ਹੈ ਅੱਜ ਈਦ ਹੈ? ਕਹਿੰਦਾ, ਹਾਂ ਜੀ, ਪਤਾ ਹੈ। ਕਹਿੰਦੇ, ਅੱਗੇ ਤੇ ਤੂੰ ਈਦ ਦੇ ਈਦ ਮੈਨੂੰ ਉਪਹਾਰ ਦਿੰਦਾ ਸੀ, ਅੱਜ ਮੇਰੇ ਵਾਸਤੇ ਕੀ ਉਪਹਾਰ ਹੈ? ਕਹਿੰਦੇ, ਤੁਹਾਡੇ ਵਾਸਤੇ ਅੱਜ ਤੇ ਉਪਹਾਰ ਹੀ ਬਹੁਤ ਵਧੀਆ ਰੱਖਿਆ ਹੈ। ਇੰਨਾ ਨਿਰਦਈ ਸੀ, ਆਪਣੇ ਭਰਾ ਦਾਰਾ ਸ਼ਿਕੋਹ ਦਾ ਸਿਰ ਕੱਟ ਕੇ ਆਪਣੇ ਪਿਓ ਦੇ ਸਾਹਮਣੇ ਰੱਖਤਾ ਥਾਲੀ ਦੇ ਵਿੱਚ। ਕਹਿੰਦੇ, ਇਹ ਹੈ ਤੁਹਾਡੇ ਵਾਸਤੇ ਉਪਹਾਰ। ਆਪਣੇ ਦੋਨੋਂ ਭਰਾਵਾਂ ਨੂੰ ਮਾਰਨ ਵਾਲਾ ਉਹ ਨਿਰਦਈ ਬਾਦਸ਼ਾਹ। ਆਪਣੀ ਉਹਦੀ ਭੈਣ ਸੀ, ਉਹਦਾ ਨਾਮ ਸੀ ਰੋਸ਼ਨਾਰਾ, ਉਹਨੂੰ ਵੀ ਉਹਨੇ ਸਲੋ ਪੋਇਜ਼ਨ ਦਿੱਤਾ। ਆਪਣੀ ਉਹਦੀ ਧੀ ਜ਼ੇਬੁਲ ਨਿਸਾ, ਉਹਨੂੰ ਵੀ ਉਹਨੇ ਮਾਰਿਆ। ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਕਿੰਨਾ ਹੀ ਨਿਰਦਈ ਸੀ। ਕਹਿੰਦੇ ਨੇ, ਨਾਲ ਜਬਰ ਦੇ ਬਦਲਨੇ ਧਰਮ ਇੱਥੇ ਐਸਾ ਢੰਗ ਸੀ ਆਲਮਗੀਰ ਚੁਣਿਆ। ਇੱਕ ਸਿਰੇ ਤੋਂ ਮੁਸਲਮ ਬਣਾਉਣ ਵਾਸਤੇ ਉਸਨੇ ਸਭ ਤੋਂ ਪਹਿਲਾਂ ਕਸ਼ਮੀਰ ਚੁਣਿਆ। ਅਮਲੀ ਜਾਮਾ ਪਹਿਨਾਉਣ ਲਈ ਉਸ ਤਾਈਂ ਸ਼ੇਰ ਅਫਗਾਨ ਵਜ਼ੀਰ ਚੁਣਿਆ। ਤੇ ਕਹਿੰਦੇ ਨੇ, ਹਿੰਦੂ ਧਰਮ ਦੇ ਚੁਣੇ ਵਿਦਵਾਨ ਪੰਡਤ ਤੇ ਕਿਰਪਾ ਰਾਮ ਜਿਹਾ ਧਰਮਵੀਰ ਚੁਣਿਆ। ਹਿੰਦੂ ਧਰਮ ਦੇ ਵਿੱਚ ਜਿੱਥੋਂ ਜਿੱਥੋਂ ਪਤਾ ਲੱਗਦਾ ਸੀਗਾ ਕਿ ਇਹ ਧਰਮ ਇੰਨਾ ਜ਼ਿਆਦਾ ਉੱਤੇ ਚੜ੍ਹ ਰਿਹਾ, ਇਹਦਾ ਬੋਲਬਾਲਾ ਵੱਧ ਰਿਹਾ ਹੈ ਤੇ ਇਸ ਧਰਮ ਨੂੰ ਦਬਾਇਆ ਜਾਏ।
ਕਸ਼ਮੀਰ ਵੱਲ ਪਤਾ ਲੱਗਾ ਕਿ ਜਿਹੜੇ ਪੰਡਤ ਨੇ ਉਹ ਆਪਣੀ ਮਰਿਆਦਾ ਵਿੱਚ ਬੜੇ ਪੱਕੇ ਨੇ, ਉਹਨਾਂ ਦਾ ਪ੍ਰਚਾਰ ਬੜਾ ਸੋਹਣਾ ਹੈ। ਤੇ ਔਰੰਗਜ਼ੇਬ ਚਾਹੁੰਦਾ ਸੀਗਾ ਕਿ ਇਹਨਾਂ ਨੂੰ ਅਗਰ ਧੱਕੇ ਦੇ ਨਾਲ ਸਾਮ ਦਾਮ ਦੰਡ ਭੇਦ ਸਮਝਾਇਆ ਜਾਏ, ਮਾਇਆ ਲਾਈ ਜਾਏ ਜਾਂ ਫਿਰ ਸਜ਼ਾਵਾਂ ਦਿੱਤੀਆਂ ਜਾਣ, ਜਿਵੇਂ ਵੀ ਹੋ ਜਾਏ ਇਹ ਸਾਡੇ ਨਾਲ ਜੁੜ ਜਾਣ, ਸਾਡੇ ਵੱਲ ਹੋ ਜਾਣ। ਕਿਉਂਕਿ ਉਹ ਚਾਹੁੰਦਾ ਸੀਗਾ ਕਿ ਅਗਰ ਹਿੰਦੂ ਧਰਮ ਦੇ ਵਿਦਵਾਨ ਲੋਕ, ਪੰਡਤ ਲੋਕ ਮੁਸਲਮਾਨ ਧਰਮ ਵਿੱਚ ਆ ਕੇ ਸਾਡਾ ਪ੍ਰਚਾਰ ਕਰਨਗੇ ਤੇ ਸਾਡੀ ਜੈ ਜੈਕਾਰ ਤੇ ਹੋਏਗੀ। ਸਾਨੂੰ ਚਾਹੀਦੇ ਨੇ ਐਸੇ ਲੋਕ ਜਿਹੜੇ ਆਪਣੇ ਧਰਮ ਤੋਂ ਟੁੱਟਣ ਤੇ ਸਾਡੇ ਧਰਮ ਨੂੰ ਬੜਾਵਾ ਦੇਣ। ਚਾਹੁੰਦਾ ਸੀ ਹਰ ਪਾਸੇ ਮੁਸਲਮਾਨ ਹੀ ਮੁਸਲਮਾਨ ਹੋ ਜਾਣ। ਤੇ ਕਹਿੰਦੇ ਨੇ ਹਿੰਦੂ ਧਰਮ ਦੇ ਚੁਣੇ ਵਿਦਵਾਨ ਪੰਡਤ ਤੇ ਕਿਰਪਾ ਰਾਮ ਜਿਹਾ ਧਰਮਵੀਰ ਚੁਣਿਆ। ਜਾ ਕੇ ਉਸ ਵੇਲੇ ਸ਼ੇਰ ਅਫਗਾਨ ਦੀ ਡਿਊਟੀ ਲਾਈ, ਜਾਓ ਜਾ ਕੇ ਉੱਥੇ ਸਾਮ ਦਾਮ ਦੰਡ ਭੇਦ ਜੋ ਵੀ ਚੱਲਦਾ ਹੈ ਉਹਦਾ ਜ਼ੋਰ ਲਾ ਕੇ ਇਹ ਜਾਣ ਜਿਹੜੇ ਸਾਰੇ ਹਿੰਦੂ ਨੇ, ਪੰਡਤ ਨੇ, ਇਹਨਾਂ ਨੂੰ ਆਪਣੇ ਧਰਮ ਬਾਰੇ ਸਮਝਾਓ, ਇਹਨਾਂ ਨੂੰ ਮੁਸਲਮ ਧਰਮ ਵਿੱਚ ਜੋੜੋ, ਨਹੀਂ ਜੋੜਦੇ ਤੇ ਮਾਰ ਦਿਓ। ਸਾਧ ਸੰਗਤ ਜੀ, ਉਸ ਵੇਲੇ ਉਹਨਾਂ ਪੰਡਤਾਂ ਦੇ ਕੋਲ ਕੋਈ ਰਸਤਾ ਨਹੀਂ ਸੀ ਸਿਵਾਏ ਇਸ ਤੋਂ ਕਿ ਅਸੀਂ ਮਰ ਜਾਈਏ, ਸਾਨੂੰ ਮੌਤ ਕਬੂਲ ਹੈ, ਧਰਮ ਬਦਲਣਾ ਕਬੂਲ ਨਹੀਂ ਹੈ। ਆਖਿਰ ਵਿੱਚ ਉਹਨਾਂ ਨੇ ਫਿਰ ਮੋਹਲਤ ਮੰਗੀ। ਬੰਦੇ ਕੋਲ ਜਦੋਂ ਪੁੱਛੀ ਜਾਂਦੀ ਹੈ ਨਾ ਉਹਦੀ ਆਖਰੀ ਇੱਛਾ, ਤੇ ਉਹ ਨਿਰਦਈ ਬਾਦਸ਼ਾਹ ਜਿਹੜਾ ਸੀ ਉਹਨੇ ਵਿਚਾਰ ਕੀਤੀ ਕਿ ਅਗਰ ਇਹ ਥੋੜੇ ਦਿਨਾਂ ਦੇ ਵਿੱਚ ਆਪਣੀ ਵਿਚਾਰ ਬਦਲਣ ਵਾਸਤੇ ਮੌਕਾ ਮੰਗਦੇ ਨੇ ਤੇ ਇਹਨਾਂ ਨੂੰ ਦੇ ਦਿੱਤਾ ਜਾਏ। ਉਸ ਵੇਲੇ ਉਹ ਆਪਣੀ ਅਰਦਾਸ ਲੈ ਕੇ, ਬੇਨਤੀ ਲੈ ਕੇ ਪਹੁੰਚੇ ਕਿੱਥੇ? ਅਮਰਨਾਥ। ਜਦੋਂ ਅਮਰਨਾਥ ਗਏ ਤੇ ਕਹਿੰਦੇ ਨੇ ਉੱਥੋਂ ਦੈਵੀ ਅਲਾਪ ਹੋਇਆ ਕਿ ਇਹ ਰੱਖਿਆ ਤੁਹਾਡੀ ਇਸ ਵੇਲੇ ਜੋ ਅਰਦਾਸ ਸੁਣੇਗਾ ਉਹ ਗੁਰੂ ਨਾਨਕ ਦਾ ਘਰ ਸੁਣੇਗਾ, ਤੇ ਗੁਰੂ ਨਾਨਕ ਦੇ ਘਰ ਦੇ ਇਸ ਵੇਲੇ ਦੇ ਮਾਲਕ ਨੇ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਜਾਓ ਅਨੰਦਪੁਰ ਸਾਹਿਬ, ਉਹੀ ਤੁਹਾਡੀ ਬਾਂਹ ਫੜ ਸਕਦੇ ਨੇ। ਜਦੋਂ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕੋਲੇ ਕਸ਼ਮੀਰੀ ਪੰਡਤ ਜਾਂਦੇ ਨੇ ਤੇ ਸਾਧ ਸੰਗਤ ਜੀ ਕਹਿੰਦੇ ਨੇ ਸਤਿਗੁਰ ਜਿਹੜਾ ਹੈ ਨਾ ਕਦੀ ਕਿਸੇ ਦਾ ਦੁੱਖ ਵੇਖ ਨਹੀਂ ਸਕਦਾ। ਇੱਕ ਕਵੀ ਨੇ ਤੇ ਇੱਥੇ ਤੱਕ ਲਿਖਿਆ ਤੇਗ ਬਹਾਦਰ ਹਿੰਦ ਕੀ ਚਾਦਰ, ਤੇ ਇੱਥੇ ਤੱਕ ਲਿਖਿਆ ਗਿਆ ਤੇਗ ਬਹਾਦਰ ਸ੍ਰਿਸ਼ਟ ਕੀ ਚਾਦਰ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸਾਹਮਣੇ ਉਹ ਜਦੋਂ ਫਰਿਆਦੀ ਸਿੰਘ ਆਏ, ਪੰਡਤ ਲੋਕ ਆਏ, ਉਹਨਾਂ ਨੇ ਫਰਿਆਦ ਕੀਤੀ ਕਿ ਸਾਡਾ ਧਰਮ ਡੁੱਬਦਾ ਪਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰਬਾਣੀ ਉਚਾਰਨ ਕਰਦੇ ਨੇ, ਕਹਿੰਦੇ ਨੇ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਦੋਂ ਜਦੋਂ ਇਸ ਧਰਤੀ ਉੱਤੇ ਅਧਰਮ ਵੱਧਦਾ ਏ, ਅਤਿਆਚਾਰ ਪਾਪ ਵੱਧਦੇ ਨੇ ਤੇ ਧਰਮ ਉਂਕਾ ਮਾਤਰ ਰਹਿ ਜਾਂਦਾ, ਉਦੋਂ ਉਦੋਂ ਅਕਾਲ ਪੁਰਖ ਸਤਿਗੁਰ ਅਵਤਾਰ ਧਾਰ ਕੇ ਆਉਂਦਾ ਹੈ। ਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਸ ਵੇਲੇ ਐਲਾਨੀਆ ਤੌਰ ਤੇ ਕਹਿ ਦਿੱਤਾ, ਕਹਿੰਦੇ ਪੰਡਤੋ, ਜਾ ਕੇ ਕਹਿ ਦੋ ਔਰੰਗਜ਼ੇਬ ਨੂੰ, ਹੁਣ ਤੁਹਾਡੇ ਵੱਲੋਂ ਗੱਲ ਆ ਕੇ ਤੇਗ ਬਹਾਦਰ ਜੀ ਕਰ, ਤੇ ਜੇ ਉਹ ਕੱਲਾ ਮੈਨੂੰ ਮੁਸਲਮਾਨ ਕਰ ਲਏ ਤੇ ਫਿਰ ਤੁਸੀਂ ਵੀ ਰਾਜੀ ਰਾਜੀ ਮੁਸਲਮਾਨ ਹੋ ਜਿਓ। ਜਦੋਂ ਔਰੰਗਜ਼ੇਬ ਸਾਹਮਣੇ ਇਹ ਗੱਲ ਪਹੁੰਚੀ ਨਾ ਕਿ ਕੇਵਲ ਇੱਕ ਨੂੰ ਮੁਸਲਮਾਨ ਕੀਤਿਆਂ ਹੀ ਸਾਰੇ ਮੇਰੇ ਹੱਥੇ ਚੜ੍ਹ ਜਾਣਗੇ ਤੇ ਸਾਰੇ ਮੁਸਲਮਾਨ ਧਰਮ ਕਬੂਲ ਕਰ ਲੈਣਗੇ, ਤੇ ਆਪਣੇ ਆਪ ਹੰਕਾਰ ਆਇਆ ਉਹਨੂੰ। ਆਪ ਤੇ ਚਲਾ ਗਿਆ ਸੀ ਉਹ, ਪਰ ਉੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਿਹੜਾ ਪ੍ਰੋਗਰਾਮ ਉਲੀਕਿਆ, ਉਸ ਵੇਲੇ ਗੁਰੂ ਗੋਬਿੰਦ ਰਾਏ ਜੀ ਦੀ ਬਹਾਦਰੀ ਵੇਖੋ, ਜਦੋਂ ਪਿਤਾ ਜਾ ਰਹੇ ਨੇ ਤੇ ਬਾਲ ਗੋਬਿੰਦ ਰਾਏ ਜੀ ਨੇ ਹੱਸਦੇ ਹੱਸਦੇ ਆਪਣੇ ਪਿਤਾ ਨੂੰ ਤੋਰਿਆ। ਡਰੇ ਨਹੀਂ, ਘਬਰਾਏ ਨਹੀਂ, ਸਗੋਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਉਸ ਬੁਲੰਦ ਇਰਾਦੇ ਨੂੰ ਵੇਖ ਕੇ ਕਿ ਹੁਣ ਤੇ ਧਰਮ ਨੂੰ ਬਚਾਉਣ ਵਾਸਤੇ ਕੋਈ ਸੂਰਮਾ ਜਾ ਕੇ ਆਪਣਾ ਸੀਸ ਵਾਰੇ ਤੇ ਉਹਦੇ ਵਾਸਤੇ ਤਿਆਰ ਆ ਮੈਂ। ਸਮਾਂ ਜਿੰਨਾ ਕੁ ਦਿੱਤਾ ਗਿਆ ਸੀ, ਉਹ ਸਮਾਂ ਹੋ ਗਿਆ ਪੂਰਾ। ਤੇ ਮੈਂ ਅਰਜ਼ ਕਰਦਾ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪ ਚੱਲ ਕੇ ਉਸ ਕਤਲਗਾਹ ਦੇ ਵਿੱਚ ਗਏ ਨੇ, ਖੁਸ਼ੀ ਗਮੀ ਪਰਿਵਾਰ ਦੇ ਵਿੱਚ ਬਹੁਤ ਵਾਰ ਆਂਦੀ ਏ। ਖੁਸ਼ੀ ਆਂਦੀ ਏ, ਉਹਦਾ ਵੀ ਸਮਾਂ ਬਤੀਤ ਹੋ ਜਾਂਦਾ ਏ, ਗਮੀ ਆਂਦੀ, ਉਹਦਾ ਵੀ ਸਮਾਂ ਬਤੀਤ ਹੋ ਜਾਂਦਾ ਏ। ਪਰ ਕਹਿੰਦੇ ਨੇ ਕਿਸੇ ਨੂੰ ਕਹੋ ਮੌਤ ਵਾਲੇ ਰਸਤੇ ਜਾਣਾ ਹੈ ਤੇ ਕੋਈ ਜਾਣ ਵਾਸਤੇ ਤਿਆਰ ਨਹੀਂ। ਦੁੱਖ ਵੱਡੇ ਤੋਂ ਵੱਡਾ ਸਰੀਰ ਉੱਤੇ ਝੱਲਿਆ ਜਾ ਸਕਦਾ ਹੈ, ਪਰ ਮੌਤ ਬੜਾ ਔਖਾ ਪੈਂਡਾ ਹੈ। ਪਰ ਕਹਿੰਦੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸੀਸ ਤਲੀ ਤੇ ਧਰ ਕੇ ਆਪ ਕਤਲਗਾਹ ਵੱਲ ਜਾ ਰਹੇ ਨੇ। रोवो ना बेटा, हंसो देख मुझको, मैं शीश की भेंट चढ़ाने चला हूँ। मेरे बच्चे रोते रहे तो मैं खुश हूँ, मैं हिंदुओं के बच्चे हंसाने चला हूँ। जो जंजू को तोड़े और चोटी को काटे, वही तेज खंजर मैं खाने चला हूँ। न आंसू बहाना मेरे जाने ऊपर, मैं आंसू को बालम सुखाने चला हूँ। ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪ ਕਤਲਗਾਹ ਵਿੱਚ ਜਾਂਦੇ ਨੇ।
ਉਹਨਾਂ ਸਾਹਮਣੇ ਸ਼ਰਤਾਂ ਰੱਖੀਆਂ ਜਾਂਦੀਆਂ ਨੇ। ਕਹਿੰਦੇ ਨੇ, ਕਰਾਮਾਤ ਵਿਖਾਓ। ਔਰੰਗਜ਼ੇਬ ਕਰਾਮਾਤ ਵੇਖਣ ਦਾ ਬੜਾ ਆਦੀ ਸੀ, ਬੜਾ ਸ਼ੌਕ ਸੀ ਉਹਨੂੰ। ਯਾਦ ਰੱਖਿਓ, ਗੁਰੂ ਘਰ ਵਿੱਚ ਰੋਜ਼ ਕਰਾਮਾਤ ਹੁੰਦੀ ਹੈ। ਅਸੀਂ ਸਾਧ ਸੰਗਤ ਦੇ ਵਿੱਚ ਬੈਠੇ ਹਾਂ, ਇਸ ਤੋਂ ਵੱਡੀ ਕਿੱਥੇ ਕੋਈ ਕਰਾਮਾਤ ਹੈ? ਅੱਜ ਕਿੱਥੇ ਪਾਰਟੀਆਂ ਚੱਲਦੀਆਂ, ਜਲਸੇ ਹੋ ਰਹੇ ਨੇ, ਲੋਕ ਸ਼ਰਾਬਾਂ ਕਬਾਬਾਂ ਦੇ ਵਿੱਚ ਆਪਣੀ ਦਿਨ ਤੇ ਰਾਤ ਖਰਾਬ ਕਰਦੇ ਨੇ, ਪਰ ਇਹ ਵੇਖ ਲਓ, ਸਤਿਗੁਰ ਦੀ ਕਰਾਮਾਤ ਹੈ, ਅੰਮ੍ਰਿਤ ਵੇਲੇ ਤੋਂ ਉੱਠ ਕੇ ਸਾਧ ਸੰਗਤ ਵਿੱਚ ਬੈਠੇ ਹੋ। ਕਰਾਮਾਤ ਰੋਜ਼ ਹੁੰਦੀ ਏ, ਪਰ ਕਹਿੰਦੇ ਨੇ ਜਿਹਦੀ ਜੇਬ ਵਿੱਚ ਲੱਖ ਰੁਪਇਆ ਹੋਏ ਨਾ, ਕਦੀ ਦੱਸਦਾ ਨਹੀਂ। ਸਿਆਣਾ ਬੰਦਾ ਕਦੀ ਵੀ ਆਪਣੀ ਮਾਇਆ ਨੂੰ ਸ਼ੋਅ ਨਹੀਂ ਕਰੇਗਾ। ਤੇ ਸਤਿਗੁਰ ਕੋਲ ਤੇ ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਵੈ ਲੋਏ, ਅਮਲ ਪਦਾਰਥ ਨਾਨਕਾ ਮਨ ਮਾਨੈ ਸੁਖ ਹੋਏ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ, ਕਰਾਮਾਤ ਵਿਖਾਣਾ ਕਹਿਰ ਦਾ ਕੰਮ ਏ। ਤੇ ਕਹਿੰਦੇ ਫਿਰ ਈਨ ਮੰਨ ਲਓ। ਦੂਜੀ ਗੱਲ ਕਹਿੰਦੇ ਉਹ ਨਹੀਂ ਹੋ ਸਕਦਾ, ਔਰ ਇਰਾਦਾ ਪੱਕਾ ਹੈ, ਬੁਲੰਦ ਕਰਕੇ ਆਏ ਆ, ਹਿੰਦੂ ਧਰਮ ਦੀ ਚਾਦਰ ਬਣ ਕੇ ਆਏ ਆ, ਰੱਖਿਅਕ ਬਣ ਕੇ ਆਏ ਆ, ਇਹ ਨਹੀਂ ਹੋ ਸਕਦਾ। ਤੇ ਕਹਿੰਦੇ ਫਿਰ ਸੀਸ ਦੇਣ ਵਾਸਤੇ ਤਿਆਰ ਹੋ ਜਾਓ। ਕਹਿੰਦੇ ਇਹ ਤੇ ਪੱਕਾ ਕਰਕੇ ਆਏ ਆ ਕੰਮ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਇਰਾਦਿਆਂ ਨੂੰ ਕਮਜ਼ੋਰ ਕਰਨ ਵਾਸਤੇ ਉਹਨਾਂ ਦੇ ਸਾਹਮਣੇ ਹੀ ਉਹਨਾਂ ਦੇ ਤਿੰਨ ਪਿਆਰੇ ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਨੂੰ 10 ਨਵੰਬਰ 1675 ਈਸਵੀ ਨੂੰ ਚਾਂਦਨੀ ਚੌਕ ਵਿਖੇ, ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਪਿੰਜਰੇ ਦੇ ਵਿੱਚ ਕੈਦ ਕੀਤੇ ਹੋਏ ਨੇ, ਤਾਂ ਕਿ ਇਹਨਾਂ ਦਾ ਇਰਾਦਾ ਕਿਤੇ ਨਾ ਕਿਤੇ ਟੁੱਟ ਜਾਏ, ਇਹ ਮੰਨ ਜਾਣ, ਉਹਨਾਂ ਦੇ ਸਾਹਮਣੇ ਹੀ ਉਹਨਾਂ ਦੇ ਤਿੰਨ ਪਿਆਰਿਆਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਵੇਖਿਓ, ਲਾਲ ਗੁਰੂ ਦੇ ਲਾ ਚੌਕ ਜੋ ਲਾਲ ਕਰ ਗਏ, ਐਸਾ ਕਰ ਨਾ ਸਕਿਆ ਮਾਈ ਦਾ ਲਾਲ ਕੋਈ। ਕਿਸੇ ਨੂੰ ਕੱਟਿਆ ਗਿਆ, ਕਿਸੇ ਨੂੰ ਵੱਢਿਆ ਗਿਆ, ਕਿਸੇ ਨੂੰ ਸਾੜਿਆ ਗਿਆ ਤੇ ਕਿਸੇ ਨੂੰ ਦਿੱਤਾ ਗਿਆ ਦੇਗ ਦੇ ਵਿੱਚ ਉਬਾਲ ਕੋਈ। ਜੋ ਕੁਝ ਹੋਇਆ ਸੀ ਚਾਂਦਨੀ ਚੌਕ ਅੰਦਰ, ਐਸੀ ਮਿਲਦੀ ਨਾ ਮਿਸਾਲ ਕੋਈ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸਿਰ ਤੇ ਜਦੋਂ ਤੇਗ ਦਾ ਵਾਰ ਹੋਇਆ ਤੇ ਕਹਿੰਦੇ ਨੇ ਆਇਆ ਸ੍ਰਿਸ਼ਟੀ ਦੇ ਵਿੱਚ ਭੁਚਾਲ ਕੋਈ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੇ ਤਿੰਨ ਪਿਆਰਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਸ ਵੇਲੇ ਪਿੰਜਰੇ ਦੇ ਵਿੱਚ, ਉਹ ਪਿੰਜਰਾ ਜਿਹਦੇ ਵਿੱਚ ਨਾ ਬੈਠਿਆ ਜਾ ਸਕਦਾ ਹੈ, ਨਾ ਖੜਿਆ ਹੋਇਆ ਜਾ ਸਕਦਾ ਹੈ।
ਕਰੜੀ ਸਜ਼ਾ ਆਪਣੇ ਤਨ ਉੱਤੇ ਝੇਲਦੇ ਪਏ ਨੇ, ਉਸ ਤੋਂ ਵੀ ਵੱਡੀ ਸਜ਼ਾ ਕਿ ਉਹਨਾਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਤਿੰਨ ਪਿਆਰਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪਣੇ ਇਰਾਦੇ ਦੇ ਪੱਕੇ ਕਿ ਆਏ ਸੀਸ ਦੇਣ ਵਾਸਤੇ ਆ। ਤੇ ਜਦੋਂ ਤਿਆਰੀ ਕੀਤੀ ਗਈ ਨਾ ਕਿ ਇਹ ਨਹੀਂ ਮੰਨਦੇ, ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਕਤਲ ਕਰ ਦਿੱਤਾ ਜਾਏਗਾ, ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਐਲਾਨੀਆ ਤੌਰ ਤੇ ਆਖਿਆ ਸੀਗਾ ਕਿ ਇਹ ਜਿਹੜਾ ਸੀਸ ਹੈ ਨਾ, ਅਸੀਂ ਆਪ ਭੇਟ ਕਰਨ ਵਾਸਤੇ ਆਏ ਆ, ਕਿਤੇ ਤੂੰ ਨਾ ਸੋਚੀਂ ਕਿ ਤੇਰਾ ਜ਼ੋਰ ਚੱਲਦਾ ਹੈ, ਪਰ ਤੈਨੂੰ ਐਲਾਨੀਆ ਤੌਰ ਤੇ ਮੈਂ ਇੱਕ ਗੱਲ ਆਖਦਾ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਂ ਤੇ ਜੰਮਦਿਆਂ ਹੀ ਤੇਗਾਂ ਦੀ ਛਾਂ ਮਾਣੀ, ਮੇਰੇ ਸਾਵੇਂ ਨਹੀਂ ਵਗਦੀਆਂ ਹੋਰ ਤੇਗਾਂ। ਮੇਰੇ ਪਿਤਾ ਗੁਰੂ ਤੇਗ ਗੁਰੂ ਬਹਾਦਰ ਦਾ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਤੇ ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਉਹ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ, ਇਰਾਦਾ ਪੱਕਾ ਕਰਕੇ ਆਇਆ, ਸੀਸ ਦੇਣਾ ਹੈ ਤੇ ਸੀਸ ਵੀ ਆਪਣੀ ਮਰਜ਼ੀ ਨਾਲ ਦੇਣਾ ਹੈ। ਇੱਕ ਕਹਿੰਦੇ ਨੇ ਕੱਚਾ ਧਾਗਾ ਬੰਨ੍ਹਿਆ ਗਿਆ ਉਸ ਕਟਾਰ ਉੱਤੇ, ਤਲਵਾਰ ਉੱਤੇ, ਕਿ ਕਹਿੰਦੇ ਨੇ ਸਤਿਗੁਰ ਸੀਸ ਅਸੀਂ ਆਪ ਭੇਟ ਕਰਾਂਗੇ। ਕਹਿੰਦੇ ਨੇ ਜ਼ਾਲਮੋ ਵੇਖ ਲਓ, ਜਦੋਂ ਤੁਹਾਡੀ ਤਲਵਾਰ ਦਾ ਵਾਰ ਹੋਏਗਾ, ਤੁਹਾਡੀ ਨਿਰਦਈ ਤਲਵਾਰ ਕੀ ਸਾਡਾ ਸੀਸ ਕੱਟੇਗੀ, ਅਸੀਂ ਆਪ ਭੇਟ ਕਰਾਂਗੇ। ਉਹ ਤੰਦਲ ਤੱਕ ਨਹੀਂ ਟੁੱਟਿਆ ਸੀਗਾ ਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਅਲੱਗ ਹੋ ਗਿਆ। ਠੀਕਰ ਫੋਰ ਦਿਲੀਸ ਸਿਰ ਪ੍ਰਭਪੁਰ ਕੀਆ ਪਿਆਨ। ਤੁਸੀਂ ਹੁਣੇ ਆਸਾ ਦੀ ਵਾਰ ਵਿੱਚ ਸ਼ਬਦ ਸੁਣਿਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਚਾਰਨ ਕਰਦੇ ਨੇ, ਕਹਿੰਦੇ ਨੇ ਇਹ ਠੀਕਰਾ ਜਿਹੜਾ ਸੀ ਉਹ ਦਲੀਸ ਦਾ ਬਾਦਸ਼ਾਹ, ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਤੇ ਫੋੜਿਆ ਗਿਆ। ਠੀਕਰ ਫੋਰ ਦਿਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੋ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਸਾਰੀ ਦੁਨੀਆ ਦੇ ਵਿੱਚ ਜਿੱਥੇ ਹਾਹਾਕਾਰ ਏ, ਉੱਥੇ ਦੇਵਤੇ ਫੁੱਲ ਵਰਸਾਉਂਦੇ ਪਏ ਨੇ, ਜੈ ਜੈਕਾਰ ਕਰਦੇ ਪਏ ਨੇ ਤੇ ਆਖਿਆ ਜਾ ਰਿਹਾ ਏ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਸ ਵੇਲੇ ਹਿੰਦ ਦੀ ਚਾਦਰ ਬਣ ਕੇ ਐਸੀ ਮਿਸਾਲ ਕਾਇਮ ਕੀਤੀ ਕਿ ਜਿਹੜੀ ਮਿਸਾਲ ਦੁਨੀਆ ਦੇ ਵਿੱਚ ਕਹਿਣ ਕਥਨ ਤੋਂ ਬਾਹਰ ਹੈ, ਸੋਚਣ ਤੋਂ ਬਾਹਰ ਹੈ। ਮੈਂ ਅਰਜ਼ ਕੀਤੀ ਸੀ, ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕੋਟਾਨ ਕੋਟ ਨਮਨ। ਅੱਜ ਵੇਖ ਲਓ, ਵਿਸ਼ਵ ਭਰ ਦੇ ਵਿੱਚ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਇਹ ਸ਼ਹਾਦਤ ਪੁਰਬ ਹਰ ਖਿੱਤੇ ਵਿੱਚ, ਹਰ ਨਗਰ ਵਿੱਚ ਮਨਾਇਆ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਪਕਾਰਾਂ ਨੂੰ, ਪਰਉਪਕਾਰਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਇੰਨੇ ਕੁ ਸ਼ਬਦ ਰੱਖਦਾ ਵਾਂ ਤੇ ਖਿਮਾ ਮੰਗਦਾ ਵਾਂ। ਸਤਿ ਸ਼੍ਰੀ ਅਕਾਲ।